ਹੈਲੋ, ਹਾਂਜੀ, ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। Mandeep Bhangu vlog channel ਤੇ ਆਪ ਜੀ ਦਾ ਸਾਰਿਆਂ ਦਾ ਸਵਾਗਤ ਹੈ ਜੀ। ਟਾਈਮ ਹੈਗਾ ਜੀ ਮਾਰਨਿੰਗ ਦਾ, ਚਾਰ ਵਜੇ ਹੋਏ ਨੇ ਸਵੇਰ ਵੇਲੇ ਦੇ। ਤੇ ਆਹ ਦੇਖੋ ਜੀ, ਬਿੱਲੀ ਆ ਗਈ ਸੀ ਆਪਣੇ ਘਰੇ। ਬਿੱਲੀ ਦੇਖਦੀ ਸੀ ਵਿਚਾਰੀ, ਮੈਂ ਉਹਨੂੰ ਦੁੱਧ ਪਾਤਾ, ਉਹ ਦੁੱਧ ਪੀਣ ਲੱਗ ਗਈ ਜੀ। ਤੇ ਅੰਮ੍ਰਿਤ ਵੇਲਾ ਸੀਗਾ, ਬਾਬਾ ਜੀ ਲੱਗੇ ਹੋਏ ਸੀਗੇ। ਮੈਂ ਥੋੜ੍ਹੀ ਜਿਹੀ ਵਾਇਸ ਉਹ ਕਰ ਲਈ ਸੀਗੀ। ਠੀਕ ਹੈ ਜੀ। ਬਹੁਤ ਵਧੀਆ ਲੱਗਦਾ ਜੀ ਜੇ ਸਵੇਰੇ ਸਵੇਰੇ ਹੈ ਨਾ ਕੋਈ ਜਾਨਵਰ ਆਵੇ ਆਪਣੇ ਘਰੇ ਤੇ ਵਿਚਾਰਾ ਉਹ ਮੈਨੂੰ ਲੱਗਦੀ ਹੈ ਨਾ ਵਿਚਾਰੀ ਭੁੱਖੀ ਸੀਗੀ। ਕਿੰਨਾ ਸੋਹਣਾ ਮੌਸਮ ਹੋ ਗਿਆ ਦੇਖਾ ਨਾ, ਹਨੇਰੀ ਜਿਹੀ ਉੱਠੀ ਪਈ ਹੈ। ਹਨੇਰੀ ਉੱਠੀ ਤਾਂ ਕੀ ਆ ਕੇ ਵੀ ਚਲੀ ਗਈ ਪਤਾ। ਆਹ ਦੇਖੋ ਜੀ, ਬਲੈਕ ਬਲੈਕ ਜਾ ਗਏ ਵਿਹੜੇ ਦੇ ਵਿੱਚ। ਤੇਰਾ ਕਿਹੜਾ ਹੈ? ਬਸ ਫਿਰ ਧੋ ਲਾ ਪਹਿਲਾਂ ਨੂੰ, ਧੋ ਕੇ ਕਰਿਆ ਕਰ। ਆਹ ਖੇਤਾਂ ਦੇ ਵਿੱਚ ਅੱਗਾਂ ਲਾਉਂਦੇ ਹੋਣਗੇ ਤਾਂ ਕਰਕੇ ਫੂਸ ਜਿਹਾ ਨਾ ਉੱਡ ਉੱਡ ਕੇ ਆਈ ਜਾਂਦਾ ਘਰਾਂ ਦੇ ਵਿੱਚ। ਆਹ ਦੇਖੋ ਜੀ ਹਨਾ। ਤੇ ਆਪਾਂ ਲਾਈਏ ਜੀ ਹੁਣ ਮੋਟਰ, ਕਿਉਂਕਿ ਮੌਸਮ ਜਿਹਾ ਨਾ ਖਰਾਬ ਹੋਇਆ ਲੱਗਦਾ, ਹਨੇਰੀ ਜੀ ਹੋਰ ਤਰ੍ਹਾਂ ਦਾ ਹੋਇਆ ਪਿਆ ਹਨਾ। ਆਹ ਦੇਖੋ ਜੀ, ਇੱਧਰੋਂ ਜਦੋਂ ਸਾਡੇ ਇੱਧਰੋਂ ਆਉਂਦਾ ਨਾ ਬੱਦਲ, ਇੱਧਰ ਸਾਡੇ ਧਰਮ ਸਥਾਨ ਆ ਜੀ ਬਾਬਾ ਲਾਲ ਖੇੜਾ, ਤੇ ਇੱਧਰੋਂ ਤਾਂ ਆਉਂਦਾ ਹੀ ਹੁੰਦਾ ਹੁੰਦਾ ਪੱਕਾ ਸੌ ਪਰਸੈਂਟ ਮੀਂਹ ਆਉਂਦਾ ਹੀ ਹੁੰਦਾ ਜੀ। ਦੇਖੋ ਜੇ ਇੱਧਰਲੀ ਸਾਈਡ ਤੋਂ ਬੱਦਲ ਆ ਜਾਣ, ਜੇ ਇੱਧਰੋਂ ਪਰਤਿਆਈ ਹੋਈ ਗੱਲ ਹੈ ਜੀ ਇਹ ਤਾਂ। ਠੀਕ ਹੈ ਜੀ। ਤੇ ਆਪਾਂ ਥੋੜ੍ਹਾ ਜਿਹਾ ਟਾਈਮ ਬਹਿੰਦੇ ਹਾਂ ਹੁਣ ਵਿਹੜੇ ਦੇ ਵਿੱਚ। ਆਹ ਦੇਖੋ ਜੀ, ਇੱਧਰੋਂ ਕਣਕ ਕੁਣਕ ਅਸੀਂ ਚੱਕ ਕੇ ਨਾ ਢੋਲ 'ਚ ਪਾਤੀ ਸੀਗੀ, ਸਾਫ਼ ਸਾਫ਼ ਕਰਤਾ, ਨਹੀਂ ਉਹਦੇ ਅਦਰਵਾਈਜ਼ ਘਾਹ ਪਿਆ ਪਿਆ ਸੀ ਬਹੁਤ ਜ਼ਿਆਦਾ। ਠੀਕ ਹੈ ਜੀ। ਤੇ ਹੁਣ ਮੈਂ ਬਹਿਣੀ ਉਰੇ ਮੰਜੇ ਤੇ। ਮੌਸਮ ਹੋ ਗਿਆ ਵਧੀਆ ਨਾ, ਵਧੀਆ ਵਧੀਆ ਹੋ ਗਿਆ। ਗਈ ਸੀਗੀ ਵਿਹੜੇ ਦੇ ਵਿੱਚ, ਕਿਉਂਕਿ ਮੌਸਮ ਬਹੁਤ ਵਧੀਆ ਸੀਗਾ ਵਿਹੜੇ ਦੇ ਵਿੱਚ, ਤਾਂ ਕਰਕੇ ਮੈਂ ਉਰੇ ਬਹਿ ਗਈ ਸੀਗੀ। ਤੇ ਆਪਣਾ ਜੀ ਕੀ ਨਾਂ ਲੈਂਦੇ ਹੁੰਦੇ ਹੈਗੇ, ਸਬਜ਼ੀ ਆਪਣੀ ਪਈ ਸੀਗੀ। ਡਿਪਟੀ ਇੱਧਰ ਆ ਜਾ ਤੂੰ, ਆ ਜਾ ਆ ਜਾ। ਤਾਂ ਆਪਾਂ ਬੈਠੇ ਸੀਗੇ। ਹੁਣ ਮੈਂ ਸੋਚ ਰਹੀ ਸੀਗੀ ਘੁੱਟ ਚਾਹ ਦੀ ਬਣਾਉਣ ਦੀ, ਤੇ ਬਣਾ ਕੇ ਲਿਆਉਣੀ ਹੈ ਜੀ ਮੈਂ ਹੁਣ ਚਾਹ, ਕਿਉਂਕਿ ਅੱਜ ਸਵੇਰ ਦੀ ਸਿਰਫ ਦੋ ਵਾਰ ਚਾਹ ਪੀਤੀ ਆ। ਪਹਿਲਾਂ ਹਰਮਨ ਕਹਿੰਦਾ ਮੈਂਗੋ ਸ਼ੇਕ ਬਣਾ ਲਓ, ਉਹ ਬਣਾ ਕੇ ਦਿੱਤਾ ਉਹਨੂੰ, ਮੈਂ ਉਹ ਪੀ ਲਿਆ ਸੀਗਾ, ਘੰਟਾ ਕੁ ਹੋ ਗਿਆ ਹਨਾ। ਪਰ ਚਾਹ ਚਾਹ ਹੀ ਆ ਜੀ, ਚਾਹ ਬਿਨਾਂ ਨਹੀਂ ਹਨਾ ਉਹ ਹੁੰਦਾ ਹੈਗਾ। ਤੇ ਆਪਾਂ ਬਣਾਉਂਦੇ ਹਾਂ ਜੀ ਹੁਣ ਚਾਹ। ਹਰਮਨ ਕਰਦਾ ਸੀਗਾ ਬਰੱਸ਼। ਮੈਨੂੰ ਲੱਗਦਾ ਵੀ ਮੀਂਹ ਆਊਗਾ, ਕਿਉਂਕਿ ਬੱਦਲ ਬਹੁਤ ਜ਼ਿਆਦਾ ਹੋ ਗਿਆ। ਕੱਲ੍ਹ ਤਾਂ ਨਹੀਂ ਆਇਆ, ਕੱਲ੍ਹ ਹਨੇਰੀ ਜਿਹੀ ਆ ਕੇ ਹਟ ਗਿਆ। ਕੱਲ੍ਹ ਆਇਆ ਸੀ ਮੈਨੂੰ ਲੱਗਦਾ ਇੱਧਰ ਰਾਜਪੁਰੇ ਵੱਲ, ਕਹਿੰਦੇ ਬਹੁਤ ਮੀਂਹ ਆਇਆ ਸੀਗਾ। ਉੱਧਰੋਂ ਫੋਨ ਆਇਆ ਸੀ ਆਪਣੇ ਦਾ, ਤੇ ਉਹ ਕਹਿੰਦੇ ਸੀ, ਕਹਿੰਦੇ ਵੀ ਮੀਂਹ ਬਹੁਤ ਆਇਆ। ਕਣੀਆਂ ਆ ਗਈਆਂ ਹਰਮਨ।
ਕਣੀਆਂ ਆ ਗਈਆਂ ਨੇ ਜੀ ਤੇ ਤੌਲੀਆ ਪਿਆ ਇੱਕ ਆਪਣਾ ਬਾਰੇ, ਉਹਨੂੰ ਆਪਾਂ ਲਾ ਕੇ ਅੰਦਰ ਲੈ ਕੇ ਜਾਂਦੇ ਹਾਂ। ਤੇ ਮੋਟਰ ਆਪਾਂ ਲਾਈ ਹੋਈ ਹੈ ਜੀ ਭਰਨ, ਕਿਉਂਕਿ ਇਹ ਸਾਰਿਆਂ ਤੋਂ ਪਹਿਲਾਂ ਨਾ ਆਪਾਂ ਨੂੰ ਜੋ ਕਦੋਂ ਮੀਂਹ ਕਣੀ ਆਉਂਦੀ ਹੈ ਨਾ, ਭੱਜ ਕੇ ਪਹਿਲਾਂ ਪਾਣੀ ਦਾ ਹੀ ਹੁੰਦਾ ਵੀ ਟੈਂਕੀਆਂ ਭਰ ਲਈ ਛੇਤੀ ਛੇਤੀ। ਇੱਕ ਸਾਡੇ ਤਾਂ ਹੈ ਨਾ, ਚਲੋ ਉੱਥੇ ਤਾਂ ਨਾ ਬੂਟਿਆਂ ਕਰਕੇ ਸਲਾਵਾ ਪਤਾ ਨਹੀਂ ਪਾਣੀ ਪੂਣੀ ਪਾਉਂਦੇ ਰਹਿੰਦੇ ਆ, ਅੰਦਰ ਵੀ ਘਰ ਦੇ ਵਿੱਚ ਪਤਾ ਨਹੀਂ ਕਿਉਂ ਸਲਾਬ ਚੜੀ ਜਾਂਦੀ ਹੈ ਇੰਨੀ ਇੰਨੀ ਜ਼ਿਆਦਾ। ਦੇਖੋ ਜੀ ਬਿਜਲੀ ਵੀ ਲਸਕਣ ਲੱਗ ਗਈ ਹੁਣ ਤਾਂ। ਆਹ ਦੇਖੋ ਕਿੰਨਾ ਗਰਜਦਾ ਬੱਦਲ। ਮੀਂਹ ਪਾਉਣਾ ਹੋਵੇ ਨਾ ਜੇ ਰੱਬ ਨੇ, ਦਿਨੇ ਨਾ ਪਾਵੇ, ਰਾਤ ਨੂੰ ਪਾਈ ਜਾਵੇ, ਕਿਉਂਕਿ ਰਾਤ ਨੂੰ ਸਾਰੇ ਕੰਮ ਨਿਬੇੜ ਕੇ ਥੋੜ੍ਹਾ ਜਿਹਾ ਆਪਦਾ ਰੈਸਟ ਹੀ ਕਰਦੇ ਹੁੰਦੇ ਨੇ, ਸਭ ਸੁੱਤੇ ਪਏ ਹੁੰਦੇ ਨੇ ਨਾ, ਉਦੋਂ ਪਾ ਦਿਆ ਕਰੇ ਜਿੰਨਾ ਕੁ ਥੋੜ੍ਹਾ ਬਹੁਤਾ ਮੀਂਹ ਪਾਉਣਾ ਹੁੰਦਾ, ਦਿਨੇ ਨਾ ਪਾਇਆ ਕਰੇ। ਅਤੇ ਚਲੋ ਜਦੋਂ ਵੱਧ ਆ ਗਈਆਂ ਕਣੀਆਂ ਫਿਰ ਆਪਾਂ ਚੱਲਾਂਗੇ ਅੰਦਰ। ਹਜੇ ਤਾਂ ਫਿਲਹਾਲ ਬਾਹਰ ਹੀ ਬੈਠੇ ਹਾਂ। ਠੀਕ ਹੈ ਜੀ। ਅਤੇ ਚਲੋ ਮੈਂ ਚਾਹ ਵਗੈਰਾ ਬਣਾਉਂਦੀ ਹਾਂ, ਨਹੀਂ ਪਤਾ ਲਾਈਟ ਵਾਲੇ ਉਹਦੀ ਲਾਈਟ ਭਜਾ ਦਿੰਦੇ ਨੇ। ਠੀਕ ਹੈ ਜੀ, ਆਪਾਂ ਫਿਰ ਮਿਲਦੇ ਹਾਂ, ਮੈਂ ਚਾਹ ਵਗੈਰਾ ਬਣਾ ਲਾਂ। ਕਿੰਨੀ ਉਹ ਬਿਜਲੀ ਆਹ ਦੇ ਉੱਧਰ ਹੀ ਲੰਬੀ ਜਿਹੀ ਇੰਨੀ ਭੈੜੀ ਜਿਹੀ ਲਸਕਦੀ, ਮੈਂ ਤਾਂ ਮੋਬਾਇਲ ਹੀ ਬੰਦ ਕਰ ਲਿਆ ਭੱਜ ਕੇ ਡਰਦੀ ਨੇ।
ਇਹ ਕਿੰਨੀ ਭੈੜੀ ਲਸਕਦੀ ਆ। ਕਿੱਥੇ ਲਸਕ ਗਈ?
ਆਏ ਆਏ ਤੂੰ ਕਿੱਥੋਂ ਆਇਆ ਹੁਣ? ਤੇਰੇ ਨਾਲ ਹੀ ਆ ਗਿਆ ਦੇਖ ਲਾ।
ਫਰਸ਼ ਤੇ ਵਿਆਹ ਵੀ ਉਹ ਅੰਦਰ ਬੈਠ ਬੜਿਆ।
ਹਮ,
ਈ ਦੰਦ ਸਾਫ ਹੋ ਗਏ।
ਸਾਫ਼ ਨੇ, ਹਾਂ ਹਾਂ ਸਾਫ਼ ਹੋ ਗਈ ਕਰਕੇ ਦਿਖਾਉਂਦਾ ਲੈ ਤੂੰ ਵੀ।
ਮੀਂਹ ਕੀ ਲੱਗਦਾ ਬਹੂ?
ਹਾਂ ਆਊਗਾ ਤੇ ਕਣੀਆਂ ਜੀ ਤਾਂ ਆ ਕੇ ਵੀ ਹਟ ਗਈਆਂ।
ਆ ਗਿਆ ਬੱਦਲ ਬਹੁਤ ਆ ਰਿਹਾ ਹਨਾ।
ਆਊਗਾ ਇੱਧਰ ਤਾਂ ਬਾਬੇ ਲਾਲ ਖੜੇ ਕੰਤਾ ਆਉਂਦਾ ਹੀ ਆਉਂਦਾ ਮੀਂਹ, ਪੱਕਾ ਆਉਂਦਾ ਸੌ ਪਰਸੈਂਟ। ਚਾਹ ਤੂੰ ਪੀਏਂਗਾ ਕਿ ਨਹੀਂ?
ਹਾਂਜੀ।
ਜੇ ਨਾ ਪੀਤੀ ਫਿਰ ਦੇਖੀ ਤੂੰ, ਆਈ ਵਾਰ ਬਣਾ ਕੇ ਹੀ ਛੱਡ ਦਿੰਦਾ।
ਪੀ ਲੂੰਗਾ।
ਅੱਗੇ ਪਤਾ ਕੀ ਵਹਿਮ ਕਰਦੇ ਹੁੰਦੇ, ਉਹ ਇਹ ਕਾਲੀ ਚੁੰਨੀ ਲੈ ਲਈ, ਕਾਲਾ ਕੱਪੜਾ ਪਾ ਲਿਆ, ਬਿਜਲੀ ਡਿੱਗ ਪਊ, ਵਾਧੂ ਵਹਿਮ ਹੀ ਹੁੰਦੇ ਸੀਗੇ ਹਨਾ। ਅੱਛਾ ਸਾਡਾ ਤਾਂ ਡਿਊਟੀ ਵੀ ਕਾਲਾ ਕਾਲਾ ਦਾ ਵਿਚਾਰਾ, ਦੇਖ ਇਹ ਪਾਣੀ ਪੀਣਾ ਹਰਮਨ ਨੇ। ਚੱਲ ਮੈਂ ਪਾਉਂਦੀ ਆ, ਜਾ ਆ ਜਾ ਪਾਣੀ ਪਾਵਾਂ ਤੈਨੂੰ, ਪਾਣੀ ਪੀਣਾ? ਅੱਜ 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 ਪਾਣੀ ਤਾਂ ਪਰ ਹੈਗਾ ਤੇਰੇ, ਪਾਵਾਂ ਕਿੱਥੇ ਆ? ਦੇਖ ਪਰ ਇਹਦੇ ਪਿਆ ਤੇਰਾ ਡੱਬਾ ਏ। ਦੁੱਧ ਪਾਉਂਦੇ ਆ, ਦੁੱਧ ਮੰਗਦਾ ਹਰਮਨ ਦੁੱਧ।
ਆ ਗਈਆਂ ਕਣੀਆਂ ਬਾਈ।
ਹਾਂ ਆ ਗਈਆਂ ਕਣੀਆਂ, ਆਉਣਗੀਆਂ ਆਉਣਗੀਆਂ। ਮੋਟਰ ਲਾਈ ਹੋਈ ਆ।
ਡੈਡੀ ਭੱਜ ਗਈ।
ਭੱਜ ਗਈ ਲਾਈਟ ਵੀ?
ਹੋਰ
ਨਾ ਹੈਗੀ ਆ। ਚਾਹ ਬਣਾਉਂਦੇ ਆ, ਲਾਈਟ ਦੇ ਹੁੰਦੇ ਨੇ ਚਾਹ ਪੀ ਲਈਏ ਫਿਰ, ਪੱਖੇ ਤੋਂ ਬਿਨਾਂ ਤਾਂ ਪੀਣ ਤੋਂ ਮਜ਼ਾ ਜਿਹਾ ਨਹੀਂ ਆਉਂਦਾ, ਚਾਹ ਪੀਣ ਤੋਂ ਮਜ਼ਾ ਜਿਹਾ ਨਹੀਂ ਆਉਂਦਾ।
ਆਦੇ ਟੂਟੀ ਆ ਗਿਆ। ਆ ਗਿਆ ਮੀਂਹ, ਚਲੋ ਜੀ ਚੱਲੀਏ।
ਮੰਜਾ ਤਾਂ ਖੜਾ ਕਰ ਦੇ ਪੁੱਤ ਮਾੜਾ ਜਿਹਾ ਕਰੇ
ਹਾਂ ਲੈ ਮੈਂ ਵੀਡੀਓ ਬਣਾਣਾ, ਤੁਸੀਂ ਮੰਜਾ ਖੜਾ ਕਰੋ।
ਗਿਰਨਾ ਨਹੀਂ ਬੱਚਾ। ਹਾਂ ਜੀ ਤੂੰ ਮੰਜਾ ਉਰੀ ਖੜਾ ਕਰ ਦਿੰਦੇ ਹਨਾ। ਚਲੋ ਵੈਸੇ ਵੀ ਚਲੋ ਠੀਕ ਆ, ਕਿਉਂਕਿ ਇਹ ਇਹਦੇ ਥੱਲੇ ਨਹੀਂ ਨਾ ਪਾਣੀ ਨਹੀਂ ਆਉਂਦਾ ਹੈਗਾ ਇੱਥੇ।
ਹਾਂਜੀ।
ਲੈ ਤੌਲੀਆ ਲਾ ਲੈ ਡੈਡੀ ਦਾ ਵਿਚਾਰੇ ਡੈਡੀ ਨੂੰ ਔਖਾ, ਆਪਾਂ ਤਾਂ ਫਿਰ ਵੀ ਘਰੇ ਬੈਠੇ ਰਹਿੰਦੇ ਆ ਹਨਾ। ਅੱਜ ਮੈਂ ਕੋਈ ਕੱਪੜਾ ਨਹੀਂ ਧੋਤਾ, ਅੱਜ ਮੈਂ ਵਿਹਲੀ ਵਿਹਲੀ। ਹਾਂ ਡਿਊਟੀ ਨੇ ਦੇਖ ਲਾ ਬਸ ਢਿੱਲੀ।
ਹੂੰ।
ਹਾਂ ਓਏ ਤੇਰੀ ਜੀਭ ਇਹ ਅੰਦਰ ਕਿਉਂ ਨਹੀਂ ਹੁੰਦੀ? ਹਰ ਟਾਈਮ ਤੇਰੀ ਜੀਭ ਬਾਹਰ ਰਹਿੰਦੀ ਆ। ਗਰਮੀ ਲੱਗਦੀ ਆ ਨਾ ਹੁਣ, ਮੌਸਮ ਤਾਂ ਇੰਨਾ ਵਧੀਆ ਹੈ ਰਿਟੂ।
ਇਹ ਜਦ ਏਸੀ 'ਚ ਜਾ ਕੇ ਬਹਿ ਜਾਂਦਾ ਨਾ, ਦੇਖਿਓ ਕਿ ਮੈਂ ਜੀਭ ਅੰਦਰ ਹੋ ਜੂ ਇੱਕ ਲੱਗਦਾ।
ਇੰਨੀ ਗਰਮੀ ਮੰਨਦਾ ਇਹ ਮੌਸਮ ਤਾਂ ਇੰਨਾ ਸੋਹਣਾ
ਹਰਾਮੀ ਆ, ਜਾਣ ਕੇ ਕਰਦਾ।
ਹਾਂ ਓਏ, ਮੌਸਮ ਤਾਂ ਇੰਨਾ ਵਧੀਆ ਰਿਟੂ। ਲੈ ਇਹਨੂੰ ਮੈਂ ਦੁੱਧ ਪਾਉਣੀ ਆ।
ਦੇਖਿਓ ਜਦ ਮੈਂ ਗੋ ਕਹੂੰ ਉਦੋਂ ਮੂੰਹ ਕਿਵੇਂ ਅੰਦਰ ਕਰ ਲੂ। ਗੋ ਕਿਉਂ?
ਪੇਚੀ ਪੇਚੀ ਕਾ ਗੇਟਾਂ ਤੇ ਕੋਈ
ਉਹ ਦੇਖਿਓ ਦੇਖਿਓ।
ਤੇਰਾ ਤਾਂ ਕਹਿਣਾ ਮੰਨਦਾ। ਚੱਲ ਉਹ ਦੇਖ ਗੇਟਾਂ ਤੇ ਸੁਸਤੀ ਜਾ ਹਜੇ ਤਾਂ ਦੁੱਧ ਪੀ ਕੇ ਚੁਸਤ।
ਹਾਂ, ਬੱਦਲ ਕਿੰਨਾ ਆ ਗਿਆ। ਹਾਂਜੀ।